ਸਬਰ ਮੰਝ ਕਮਾਣ ਏ, ਸਬਰ ਕਾ ਨੀਹਣੋ, ਸਬਰ ਸੰਦਾ ਬਾਣ, ਖਾਲਕ ਖਤਾ ਨਾ ਕਰੀ। ਅਰਥ। ਹੇ ਫ਼ਕੀਰ ਜਨੋ, ਜੇ ਮਨ ਵਿੱਚ ਸਬਰ ਦਾ ਹੀ ਕਮਾਨ ਧਨੁਸ਼ ਹੋਵੇ ਅਤੇ ਸਬਰ ਦਾ ਹੀ ਇਸ ਧਨੁਸ਼ ਉੱਪਰ ਚਿਲਾ ਚੜ੍ਹਾਇਆ ਜਾਵੇ, ਇੱਥੇ ਹੀ ਬਸ ਨਹੀਂ, ਜੇ ਸਬਰ ਦਾ ਹੀ ਤੀਰ ਬਾਣ ਹੋਵੇ ਤਾਂ ਅੱਲ੍ਹਾ ਪਾਕ ਖਾਲਕ ਨਿਸ਼ਾਨਾ ਨਹੀਂ ਉੱਕਣ ਦਿੰਦਾ। ਸਮੁੱਚਾ ਭਾਵ ਇਹ ਹੈ ਕਿ ਫ਼ਕੀਰਾਂ ਵਾਸਤੇ ਸਬਰ ਕਰਨਾ ਬਹੁਤ ਜ਼ਰੂਰੀ ਹੈ। ਸਬਰ ਅੰਦਰ ਸਾਬਰੀ, ਤਨ ਏਵੇ ਜਾ ਲੇਨ, ਹੋਣ ਨਜ਼ੀਕ ਖੁਦਾਏ ਦੇ, ਭੇਤ ਨਾ ਕਿਸੇ ਦੇਣ। ਅਰਥ। ਹੇ ਫ਼ਕੀਰ ਜਨੋ, ਸਬਰ ਵਾਲੇ ਫ਼ਕੀਰ ਸਬਰ ਵਿੱਚ ਵਿਚਰਦੇ ਹੋਏ ਅੱਲ੍ਹਾ ਦੀ ਬੰਦਗੀ ਦੀ ਘਾਲਣਾ ਘਾਲਦੇ ਹਨ। ਸਬਰ ਵਿੱਚ ਰਹਿੰਦਿਆਂ ਸਰੀਰ ਨੂੰ ਭਾਵੇਂ ਦੁੱਖ ਝੱਲਣਾ ਪੈਂਦਾ ਹੈ, ਪਰ ਸਬਰ ਵਾਲੇ ਸਾਬਰੀ ਰਹਿੰਦੇ ਸਦਾ ਹੀ ਖੁਦਾ ਦੇ ਕੋਲ ਹਨ। ਪਰ ਹਾਂ, ਖੁਦਾ ਦੇ ਕੋਲ ਹੁੰਦੇ ਹੋਏ ਵੀ ਲੋਕਾਈ ਨੂੰ ਭੇਦ ਨਹੀਂ ਲੱਗਣ ਦਿੰਦੇ ਕਿ ਖੁਦਾ ਦੇ ਕੋਲ ਹਾਂ। ਸਬਰ ਏ ਸੁਆਉ, ਜੇ ਤੂੰ ਬੰਦਾ ਦ੍ਰਿੜ ਕਰੇ, ਵਧ ਥੀਵੇ ਦਰਿਆਉ, ਟੁੱਟ ਨ ਥੀਵੇ ਵਾਹੜਾ। ਅਰਥ। ਹੇ ਫ਼ਕੀਰ ਜਨੋ, ਸਬਰ ਏ ਸੁਆਉ, ਸਬਰ ਦਾ ਇਹ ਸੁਭਾਅ ਹੈ ਕਿ ਜਿਹੜਾ ਇਸ ਸਬਰ ਦਾ ਅਭਿਆਸ ਕਰਦਾ ਕਰਦਾ ਸਬਰ ਨੂੰ ਦ੍ਰਿੜ ਪੱਕਾ ਕਰ ਲੈਂਦਾ ਹੈ, ਉਸ ਦਾ ਸਬਰ ਦਰਿਆਓ ਰੂਪ ਹੋ ਜਾਂਦਾ ਹੈ। ਜੈਸੇ ਦਰਿਆਓ ਦਾ ਜਲ ਸਮੁੰਦਰ ਵਿੱਚ ਲੀਨ ਹੋ ਕੇ ਸਮੁੰਦਰ ਰੂਪ ਹੋ ਜਾਂਦਾ ਹੈ, ਤੈਸੇ ਸਬਰ ਕਰਨ ਵਾਲਾ ਫ਼ਕੀਰ ਸਬਰ ਨਾਲ ਬੰਦਗੀ ਕਰਦਾ ਕਰਦਾ ਅੱਲ੍ਹਾ ਤਾਲਾ ਖੁਦਾਵੰਦ ਦੇ ਵਿੱਚ ਲੀਨ ਹੋ ਜਾਂਦਾ ਹੈ। ਹੇ ਫ਼ਕੀਰ ਜਨੋ, ਜੇ ਸਬਰ ਟੁੱਟ ਜਾਵੇ ਤਾਂ ਫਿਰ ਦਰਿਆਓ ਕੀ, ਬਾਰਿਸ਼ ਦੇ ਪਾਣੀ ਵਾਹੜਾ ਵਹਿਣ ਵਰਗਾ ਵੀ ਨਹੀਂ ਰਹਿ ਜਾਂਦਾ। ਇਸ ਕਰਕੇ ਸਬਰ ਫ਼ਕੀਰੀ ਦਾ ਮੁੱਖ ਅੰਗ ਹੈ। ਇਸ ਦਾ ਅਭਿਆਸ ਕਰਦੇ ਕਰਦੇ ਬੰਦਗੀ ਕਰੋ।